Faridkot ਵਿੱਚ ਸਥਿਤ Baba Farid University of Health Science ਦੇ ਘਪਲਿਆਂ ਦੀ ਜਾਂਚ ਵਿਜੀਲੈਂਸ ਪੰਜਾਬ ਕੋਲ ਚੱਲ ਰਹੀ ਹੈ। ਇਹ ਜਾਂਚ Faridkot ਦੀ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਅਰਸ਼ ਸੱਚਰ ਦੀ ਸ਼ਿਕਾਇਤ ਤੇ ਚੱਲ ਰਹੀ ਹੈ ਤੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ CM Bhagwant Mann ਕੋਲ ਕਿ ਯੂਨੀਵਰਸਿਟੀ ਦੇ ਵਿੱਚ ਵੱਡੇ ਪੱਧਰ ਤੇ ਘਪਲਾ ਹੋ ਰਿਹਾ। ਉਹ ਘਪਲੇ ਦੇ ਚੱਲਦਿਆਂ ਮੁੱਖ ਮੰਤਰੀ ਪੰਜਾਬ ਵੱਲੋਂ ਜਾਂਚ ਵਿਜੀਲੈਂਸ ਨੂੰ ਦਿੱਤੀ ਗਈ ਤੇ ਕੱਲ Faridkot ਵਿਜੀਲੈਂਸ ਦੀ ਟੀਮ ਜਦ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਪਹੁੰਚਦੀ ਹੈ ਤਾਂ ਉੱਥੇ ਕਾਫੀ ਜਿਹੜਾ ਰਿਕਾਰਡ ਹੈ ਉਹ ਲੈ ਲਿਆ ਜਾਂਦਾ ਤੇ ਕੁਝ ਰਿਕਾਰਡ ਲਈ ਹਾਲੇ ਗੱਲਬਾਤ ਚੱਲ ਰਹੀ ਹੁੰਦੀ ਹੈ। ਤਾਂ ਇਸ ਦੌਰਾਨ Faridkot ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਯੂਨੀਵਰਸਿਟੀ ਦੇ ਵਿੱਚ ਪਹੁੰਚਦੇ ਹੈ ਤੇ ਉਹਨਾਂ ਦੀ ਉੱਥੇ ਮੌਜੂਦ ਵਿਜੀਲੈਂਸ ਨਾਲ ਕਹੀ ਸੁਣੀ ਹੋ ਜਾਂਦੀ ਹੈ। ਇਹ ਜਾਣਕਾਰੀ ਸਾਨੂੰ ਅਰਸ਼ ਸੱਚਰ ਨੇ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਵਿਧਾਇਕ ਪਹੁੰਚਦੇ ਹੈ ਤਾਂ ਵਿਜੀਲੈਂਸ ਨੂੰ ਕਾਫੀ ਰੁੱਖਾ ਬੋਲਦੇ ਆ ਤੇ ਇੱਥੋਂ ਤੱਕ ਵੀ ਕਹਿ ਦਿੰਦੇ ਆ ਕਿ ਤੁਸੀਂ ਇੱਥੇ ਕਿਵੇਂ ਆਏ ਹੋ, ਕਿਹਦੀ ਪਰਮਿਸ਼ਨ ਆਏ ਹੋ? ਤਾਂ ਉਹ ਕਹਿੰਦੇ ਆ ਕਿ ਸਾਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਤੇ ਉਹਨਾਂ ਦੇ ਆਰਡਰ ਨੇ। ਤਾਂ ਉਹਨਾਂ ਨੇ ਕਿਹਾ ਕਿ ਫਿਰ ਕੀ ਹੋ ਗਿਆ, ਮੁੱਖ ਮੰਤਰੀ ਵੀ ਤਾਂ ਇੱਕ MLA ਹੀ ਹੁੰਦਾ। ਤਾਂ ਇਹ ਚੀਜ਼ ਦੇ ਉੱਤੇ ਕਾਫੀ ਚਰਚਾ ਛਿੜਦੀ ਹੈ, ਜਿਹੜੇ ਹੈ ਵਿਧਾਇਕ ਉੱਤੇ ਕਾਫੀ ਤਲਖੀ ਚ ਆ ਜਾਂਦੇ ਆ ਤੇ ਉੱਥੇ ਵਿਧਾਇਕ ਦੇ ਮੌਜੂਦ ਪੀਏ ਜਦੋਂ ਬੋਲਣ ਲੱਗਦੇ ਆ ਵਿਜੀਲੈਂਸ ਨੂੰ ਤਾਂ ਉਹਨਾਂ ਦੇ ਮਗਰ ਉੱਥੋਂ ਦੇ ਵੀਸੀ ਵੀ ਪੈ ਜਾਂਦੇ ਆ। ਤਾਂ ਇਹ ਘਟਨਾ ਬਾਹਰ ਆਉਂਦੀ ਹੈ, ਤਾਂ ਇਸ ਦੀ ਜਾਣਕਾਰੀ ਜਿਹੜੀ ਹੈ ਉਹ ਸ਼ਿਕਾਇਤਕਰਤਾ ਸਾਨੂੰ ਦਿੰਦੇ ਆ। ਤਾਂ ਉਹਨਾਂ ਦਾ ਇਹ ਕਹਿਣਾ ਹੈ, ਇਲਜ਼ਾਮ ਲਗਾਇਆ ਉਹਨਾਂ ਨੇ ਕਿ ਇੱਕ ਵਿਧਾਇਕ ਦਾ ਕੀ ਮਤਲਬ ਹੈ ਵਿਜੀਲੈਂਸ ਦੀ ਜਾਂਚ ਦੇ ਵਿੱਚ ਅੜਿੱਕਾ ਬਣਨ ਦਾ, ਇੱਕ ਵਿਧਾਇਕ ਦਾ ਕੀ ਮਤਲਬ ਹੈ ਇੱਕ CM ਨੂੰ ਇਸ ਤਰੀਕੇ ਨਾਲ ਬੋਲਣ ਦਾ। ਤਾਂ ਉਹਨਾਂ ਨੇ ਕਿਹਾ ਕਿ ਵਿਧਾਇਕ ਇਸ ਕਰਕੇ ਇਸ ਮਾਮਲੇ ਦੇ ਵਿੱਚ ਨੇ ਕਿ ਯੂਨੀਵਰਸਿਟੀ ਦੇ ਵੱਡੇ ਪੱਧਰ ਤੇ ਜਿਹੜੇ ਠੇਕੇ ਹੈ ਵੱਖ-ਵੱਖ ਕੰਮਾਂ ਦੇ, ਉਹ ਵਿਧਾਇਕ ਦੇ ਕਰੀਬੀਆਂ ਦੇ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਨੌਕਰੀਆਂ ਤੇ ਧਾਂਦਲੀ ਹੈ ਉਹਦੇ ਵਿੱਚ ਵੀ ਵਿਧਾਇਕ ਦਾ ਜਿਹੜਾ ਉਹ ਯੋਗਦਾਨ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ ਦੇ ਜਿਹੜੇ ਕਰੀਬੀ ਸਾਥੀ ਪਿਛਲੇ ਦਿਨੀ ਚਿੱਟੇ ਨਾਲ ਫੜੇ ਗਏ, ਉਹਨਾਂ ਦੀ ਹਾਜ਼ਰੀ ਯੂਨੀਵਰਸਿਟੀ ਦੇ ਵਿੱਚ ਪੈਂਦੀ ਸੀ ਤੇ ਕੰਮ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨਾਲ ਕਰ ਰਹੇ ਸੀ। ਉਹਨਾਂ ਨੇ ਇੱਕ ਹੋਰ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਇੱਕ ਹੋਰ ਪੀਏ ਜਿਹੜੇ ਅਨਅਫੀਸ਼ੀਅਲ ਪੀਏ ਹੈ, ਉਹ ਟੀਚਰ ਤਨਖਾਹ ਲੈ ਰਹੇ ਆ ਸਿੱਖਿਆ ਵਿਭਾਗ ਤੋਂ, ਕੰਮ ਕਰ ਰਿਹਾ ਗੁਰਦਿੱਤ ਸਿੰਘ ਸੇਖੋਂ ਦੇ ਨਾਲ, ਜਿਨ੍ਹਾਂ ਦੀ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਤੇ ਉਹ ਤੇ ਕਾਰਵਾਈ ਵੀ ਹੋਈ ਸੀ। ਤਾਂ ਇਹ ਸਭ ਕੁਝ ਦਾ ਖੁਲਾਸਾ ਹੋਇਆ ਕਿ ਇੱਕ ਵਿਧਾਇਕ ਵਿਜੀਲੈਂਸ ਦੇ ਕੰਮ 'ਚ ਕਿਵੇਂ ਅੜਿੱਕਾ ਪਾਉਂਦੇ ਆ। ਤਾਂ ਉਹਨਾਂ ਨੇ ਕਿਹਾ ਕਿ ਇੱਕ ਪਾਸੇ ਸਾਡੀ ਸਰਕਾਰ ਦੀ ਜਿਹੜੀ ਹੈ ਜ਼ੀਰੋ ਟੋਲਰੈਂਸ ਦੀ ਨੀਤੀ ਹੈ ਤੇ ਦੂਜੇ ਪਾਸੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਇੱਕ ਭ੍ਰਿਸ਼ਟਾਚਾਰ ਦੀ ਜਾਂਚ ਦੇ ਵਿੱਚ ਅੜਿੱਕਾ ਬਣਦੇ ਨਜ਼ਰ ਆ ਰਹੇ ਨੇ। ਜਾਣਕਾਰੀ ਲਈ ਦੱਸ ਦਈਏ ਕਿ ਯੂਨੀਵਰਸਿਟੀ ਦੇ ਉੱਤੇ ਬੜੇ ਵੱਡੇ ਘਪਲਿਆਂ ਦੇ ਇਲਜ਼ਾਮ ਨੇ। ਯੂਨੀਵਰਸਿਟੀ ਦੀਆਂ ਤਨਖਾਹਾਂ ਦਾ ਘਪਲਾ, ਯੂਨੀਵਰਸਿਟੀ ਦੇ ਵਿੱਚ ਮੁਲਾਜ਼ਮ ਰੱਖਣ ਦਾ ਘਪਲਾ, ਯੂਨੀਵਰਸਿਟੀ ਦੇ ਵਿੱਚ ਵੱਖ-ਵੱਖ ਟੈਂਡਰਾਂ ਦਾ ਘਪਲਾ, ਤਾਂ ਉਹਨਾਂ ਸਾਰੇ ਘਪਲਿਆਂ ਦੇ ਇਲਜ਼ਾਮਾਂ ਹੇਠ ਹੈ ਯੂਨੀਵਰਸਿਟੀ ਤੇ ਇਲਜ਼ਾਮ ਯੂਨੀਵਰਸਿਟੀ ਦੇ ਵੀਸੀ ਤੇ ਲੈ ਕੇ ਸੁਪਰਡੈਂਟ ਤੇ ਕਈ ਹੋਰ ਅਧਿਕਾਰੀਆਂ ਤੇ ਨੇ ਤੇ ਹੁਣ ਇਹਦੇ ਵਿੱਚ ਗੁਰਦਿੱਤ ਸਿੰਘ ਸੇਖੋਂ ਵੀ ਜਿਹੜੇ ਆ ਉਹ ਆ ਚੁੱਕੇ ਨੇ। ਤਾਂ ਅਸੀਂ ਇਸ ਵਿਸ਼ੇ ਤੇ ਗੱਲਬਾਤ ਕੀਤੀ ਸ਼ਿਕਾਇਤਕਰਤਾ ਦੇ ਨਾਲ, ਉਹਨਾਂ ਨੇ ਕੀ ਕਿਹਾ ਆਓ ਤੁਹਾਨੂੰ ਸੁਣਾਉਣੇ ਆ ਅਰਸ਼ ਸੱਚਰ ਨਾਲ ਸਾਡੀ ਫੋਨ ਤੇ ਹੋਈ ਗੱਲਬਾਤ। ਤੇ ਇਸ ਵਿਸ਼ੇ ਤੇ ਪੱਖ ਲੈਣ ਲਈ ਗੁਰਦਿੱਤ ਸਿੰਘ ਸੇਖੋਂ ਨੂੰ ਵੀ ਫੋਨ ਕੀਤਾ ਹਾਲੇ ਤੱਕ ਉਹਨਾਂ ਦੀ ਸਾਨੂੰ ਇੱਕ ਦੋ ਉਹਨਾਂ ਦੇ ਪੀਏ ਨੇ ਦੋ ਵਾਰ ਫੋਨ ਚੱਕਿਆ, ਪਰ ਉਹਨਾਂ ਦੀ ਸਾਨੂੰ ਕਾਲ ਨਹੀਂ ਆਈ। ਅਸੀਂ ਇੰਤਜ਼ਾਰ ਕਰਾਂਗੇ 6:15 ਵਜੇ ਤੱਕ ਦਾ। ਹੁਣ ਰਿਕਾਰਡਿੰਗ ਟਾਈਮ ਜਿਹੜਾ ਉਹ 5:45 ਹੈ। ਜੇਕਰ ਉਹਨਾਂ ਦੀ ਕਾਲ ਆਉਂਦੀ ਹੈ ਤਾਂ ਠੀਕ ਹੈ, ਨਹੀਂ 6:15 ਵਜੇ ਤੱਕ ਇਹ ਵੀਡੀਓ ਪਬਲਿਸ਼ ਕਰ ਦਿੱਤੀ ਜਾਊਗੀ। ਤਾਂ ਸੁਣੋ ਕਿਵੇਂ ਇਲਜ਼ਾਮ ਲਗਾਏ ਨੇ ਸ਼ਿਕਾਇਤਕਰਤਾ ਨੇ, ਕਿਵੇਂ ਉਹਨਾਂ ਨੇ ਵਿਜੀਲੈਂਸ ਦੀ ਜਾਂਚ ਨੂੰ ਪ੍ਰਭਾਵਿਤ ਕੀਤਾ ਹੈ। ਤੇ ਸ਼ਿਕਾਇਤਕਰਤਾ ਨੇ ਇੱਥੋਂ ਤੱਕ ਵੀ ਕਿਹਾ ਕਿ ਜੇਕਰ ਕਿਸੇ ਨੂੰ ਸ਼ੱਕ ਹੈ ਕਿ ਵਿਧਾਇਕ ਨੇ ਨਹੀਂ ਕੀਤਾ ਤਾਂ ਯੂਨੀਵਰਸਿਟੀ ਦੀ ਕੱਲ ਦੀ ਸਾਰੀ ਸੀਸੀਟੀਵੀ ਫੁਟੇਜ ਕਢਵਾ ਕੇ ਰੱਖ ਲਈ ਜਾਵੇ, CM ਸਾਹਿਬ ਆਪਣੇ ਕੋਲ ਰੱਖਣ, ਕੱਲੀ ਕੱਲੀ ਗੱਲ ਸਾਹਮਣੇ ਆ ਜਾਊਗੀ ਕਿ ਵਿਧਾਇਕ ਨੇ ਉੱਥੇ ਕੀ ਕੀ ਰੋਲ ਅਦਾ ਕੀਤਾ ਹੈ ਤੇ ਵਿਧਾਇਕ ਦਾ ਇੱਕ ਯੂਨੀਵਰਸਿਟੀ ਦੇ ਵਿੱਚ ਕੰਮ ਕੀ ਸੀ। ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਕਿਹਾ ਕਿ ਕੈਮਰੇ 'ਚ ਕੈਪਚਰ ਨੇ। ਬਸ ਕੈਮਰੇ ਸੰਬੰਧੀ ਵੀ ਉਹਨਾਂ ਨੇ CM Punjab ਨੂੰ ਲੈਟਰ ਲਿਖ ਦਿੱਤੀ ਹੈ ਕਿ ਉਹ ਕੈਮਰੇ ਜਿਹੜੇ ਆ ਉਹ ਸਾਰੇ ਆਪਣੇ ਜਿਹੜੀ ਹੈ ਕਸਟਡੀ ਦੇ ਵਿੱਚ ਲੈ ਲਏ ਜਾਣ ਤਾਂ ਕਿ ਕਿਸੇ ਵੀ ਤਰੀਕੇ ਦੀ ਜਾਂਚ ਵਿੱਚ ਕੋਈ ਵਿਘਨ ਨਾ ਪੈ ਸਕੇ।
ਤਾਂ ਗੱਲਬਾਤ ਕਰਦੇ ਹਾਂ ਅਰਸ਼ ਸੱਚਰ ਦੇ ਨਾਲ, ਜਿਨ੍ਹਾਂ ਦੀ ਸ਼ਿਕਾਇਤ CM ਸਾਹਿਬ ਨੂੰ ਵਿਜੀਲੈਂਸ ਨੂੰ ਗਈ ਤੇ ਜਿਨ੍ਹਾਂ ਦੀ ਸ਼ਿਕਾਇਤ ਦੇ ਉੱਤੇ ਵਿਜੀਲੈਂਸ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਜਾਂਚ ਕਰਨ ਲਈ ਗਈ। ਸੱਚਰ ਸਾਹਿਬ, ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਮਨਿੰਦਰ ਜੀ?
ਠੀਕ ਹੈ ਜੀ, ਠੀਕ। ਸੱਚਰ ਸਾਹਿਬ, ਕੀ ਮਾਮਲਾ ਕੱਲ ਵਿਜੀਲੈਂਸ ਜਾਂਚ ਕਰਨ ਗਈ ਜੀ, ਉੱਥੇ ਕੀ ਸਭ ਕੁਝ ਹੋਇਆ, ਉਹ ਜਾਣਕਾਰੀ ਦਿਓਗੇ?
ਕੱਲ ਜੋ ਗੱਲਾਂ ਸੁਣਨ ਨੂੰ ਆਈਆਂ ਉਹ ਜਮਾਂ ਹੀ ਅਜੀਬੋ ਗਰੀਬ ਸੀ ਜੀ।
ਜੀ।
ਪਰ ਮੇਰੇ ਹਿਸਾਬ ਨਾਲ MLA ਸਾਹਿਬ ਨੂੰ ਵੀ ਤੇ VC ਸਾਹਿਬ ਨੂੰ ਵੀ ਇੰਚ ਪ੍ਰੋਪਰ ਇਨਵੈਸਟੀਗੇਸ਼ਨ ਜੁਆਇਨ ਕਰਕੇ ਸਾਰੇ ਡਾਕੂਮੈਂਟਸ ਪ੍ਰੋਪਰ ਇਹਨਾਂ ਨੂੰ ਪ੍ਰੋਵਾਈਡ ਕਰਨੇ ਚਾਹੀਦੇ ਆ।
ਜੀ।
ਪਰ ਉੱਥੇ ਤਾਂ ਹਾਲਾਤ ਹੀ ਹੋਰ ਬਣੇ ਪਏ ਆ।
ਕੀ ਹਾਲਾਤ ਸੀ ਜੀ?
ਜਿਸ ਹਿਸਾਬ ਨਾਲ ਚੱਲ ਰਿਹਾ ਨਾ ਬ੍ਰਦਰ, ਇਸ ਹਿਸਾਬ ਨਾਲ ਤਾਂ ਜੋ ਗੱਲਾਂ ਕੱਲ ਉੱਥੇ MLA ਸਾਹਿਬ ਵੱਲੋਂ CM ਸਾਹਿਬ ਦੇ ਲਈ ਕਹੀਆਂ ਗਈਆਂ ਬਹੁਤ ਮਾੜੀਆਂ।
ਜੀ, ਜੀ।
ਇਹਨਾਂ ਨੂੰ ਸਭ ਤੋਂ ਪਹਿਲਾਂ ਤਾਂ MLA ਸਾਹਿਬ ਨੂੰ ਉਹਦੇ ਲਈ CM ਸਾਹਿਬ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਜੀ।
ਫੇਰ MLA ਸਾਹਿਬ ਨੂੰ ਆਪਦੀ ਸਾਰੀ ਟੀਮ ਨੂੰ, ਭਾਵੇਂ ਇਹਨਾਂ ਦੇ ਉਹ ਪੀਏ ਦੀ ਟੀਮ ਹੈ, ਭਾਵੇਂ ਉਹ ਇਹਨਾਂ ਦੇ ਪਰਿਵਾਰ ਦੀ ਟੀਮ ਹੈ, ਸਾਰਿਆਂ ਨੂੰ ਇਸ ਜਾਂਚ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ।
ਜੀ, ਜੀ ਜੀ।
ਠੀਕ ਹੈ ਨਾ ਜੀ? ਜਦੋਂ ਇਹ ਜਿਹੀਆਂ ਗੱਲਾਂ ਹੁੰਦੀਆਂ, ਕੋਈ ਜਾਂਚ ਹੋ ਰਹੀ ਹੈ, ਉੱਤੋਂ ਜਾਂਚ ਆਈ ਹੈ, ਕੋਈ ਅਫੀਸ਼ੀਅਲ ਉਸ ਜਾਂਚ ਨੂੰ ਕਰ ਰਹੇ ਹੈ, ਤਾਂ ਇਹਦਾ ਮਤਲਬ ਹੈ ਵੀ ਕੁਛ ਨਾ ਕੁਛ ਇਨਵੈਸਟੀਗੇਸ਼ਨ ਦੇ ਵਿੱਚ ਜੇ ਵਿਘਨ ਪਾਉਣੇ ਹੋ ਤਾਂ ਇਹਦਾ ਮਤਲਬ ਕੋਈ ਨਾ ਕੋਈ ਉਹਦੇ ਵਿੱਚ ਗਲਤ ਗੱਲ ਹੋਈ ਹੈ।
ਜੀ, ਜੀ।
ਠੀਕ ਹੈ ਨਾ ਜੀ? ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ ਜੀ। ਇਹ ਇੱਕ ਵਿਜੀਲੈਂਸ ਦੀ ਟੀਮ ਤੁਹਾਡੀ ਜਾਣਕਾਰੀ ਮੁਤਾਬਕ ਕੱਲ ਕਦੋਂ ਗਈ ਯੂਨੀਵਰਸਿਟੀ ਜੀ?
ਕੱਲ ਤਕਰੀਬਨ ਦੁਪਹਿਰ ਦੇ ਵਿੱਚ ਵਿਜੀਲੈਂਸ ਦੀ ਟੀਮ ਉੱਥੇ ਗਈ।
ਜੀ।
ਪਰ ਮੈਂ ਨਾ ਮਨਿੰਦਰ ਜੀ ਇੱਕ ਗੱਲ ਇਹਦੇ ਵਿੱਚ ਰਾਤ ਜਦੋਂ ਮੈਨੂੰ ਪਤਾ ਲੱਗਿਆ ਤੇ ਕੁਝ ਗੱਲਾਂ ਨਾ ਇੰਚ ਕਲੈਰਿਟੀ ਲੈਣ ਦੀ ਬੜੀ ਲੋੜ ਹੈ।
ਜੀ, ਜੀ।
ਮੈਂ ਚਾਹੂੰਗਾ ਵੀ ਤੁਸੀਂ ਵੀ ਯੂਨੀਵਰਸਿਟੀ ਜਾ ਕੇ ਨਾ, ਯੂਨੀਵਰਸਿਟੀ ਦੇ ਵਿੱਚ ਚੱਪੇ ਚੱਪੇ ਤੇ CCTV ਕੈਮਰੇ ਲੱਗੇ ਹੋਏ ਆ ਜਿਹੜੇ ਕਿ ਵਾਇਸ ਵੀ ਰਿਕਾਰਡ ਕਰਦੇ ਆ।
ਠੀਕ ਹੈ ਜੀ।
ਉਹਨਾਂ ਦੀ ਜਾਂਚ ਇਨਵੈਸਟੀਗੇਸ਼ਨ ਦਾ ਪਾਰਟ ਬਣਨੀ ਚਾਹੀਦੀ ਹੈ।
ਜੀ।
CCTV ਦੀ ਸਾਰੀ ਫੁਟੇਜ ਲੈਣੀ ਬਣਦੀ ਹੈ। ਜਿਸ ਕਮਰੇ ਦੇ ਵਿੱਚ ਕਹਿੰਦੇ ਬਹਿਸ ਤੇ ਉਹ ਹੋਈ ਹੈ ਸਾਰੀ, ਉਸ ਕਮਰੇ ਦੇ ਵਿੱਚ ਵੀ 4 ਕੈਮਰੇ ਲੱਗੇ ਹੋਏ ਆ।
ਜੀ,
ਉਸ ਕਮਰੇ ਦੇ ਵੀ ਫੁਟੇਜ ਹੈ ਜਿਹੜੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਬਣਾਉਣੀ ਚਾਹੀਦੀ ਹੈ ਤੇ ਇਹਨਾਂ ਨੂੰ ਉਹ ਪ੍ਰੋਵਾਈਡ ਕਰਨੀ ਚਾਹੀਦੀ ਹੈ। ਸੈਕੰਡ ਗੱਲ, ਜਿਸ ਵੀ ਅਧਿਕਾਰੀ ਨੇ MLA ਸਾਹਿਬਾਨ ਨੂੰ ਫੋਨ ਕਰਕੇ ਦੱਸਿਆ ਵੀ ਟੀਮ ਆ ਰਹੀ ਹੈ ਜੀ, ਤੁਸੀਂ ਆ ਜਾਓ, ਉਹਨਾਂ ਦੀਆਂ CDR ਰਿਪੋਰਟਾਂ ਤੇ ਉਹਨਾਂ ਦੀਆਂ ਡਿਸਕਸ਼ਨ ਦੀਆਂ ਗੱਲਾਂ ਦਾ ਜਾਂਚ ਪ੍ਰੋਪਰ ਹੋਣੀ ਚਾਹੀਦੀ ਹੈ। ਪ੍ਰੋਪਰ ਪਤਾ ਲੱਗਣਾ ਚਾਹੀਦਾ ਵੀ ਕਿਸ ਬੰਦੇ ਨੇ ਕਿਸ ਮੰਤਵ ਦੇ ਨਾਲ ਇਹਨਾਂ ਨੂੰ ਬੁਲਾਇਆ।
ਬਿਲਕੁਲ।
ਠੀਕ ਹੈ ਨਾ ਜੀ? ਇਹਨਾਂ ਦਾ ਵੇਖੋ ਸਿੱਧਾ ਸਿੱਧਾ ਜ਼ਾਹਿਰ ਹੋ ਰਿਹਾ ਹੈ। ਮੈਨੂੰ ਲੱਗਦਾ ਵੀ ਕਿਤੇ MLA ਸਾਹਿਬ ਨੇ ਜਿਹੜੀ ਕਲੀਨ ਚਿੱਟ VC ਸਾਹਿਬ ਨੂੰ ਪਿਛਲੇ ਦਿਨਾਂ ਦੇ ਵਿੱਚ ਆਪਦੀ ਕਮੇਟੀ ਦੇ ਵਿੱਚ ਦਿੱਤੀ ਹੈ, ਜਾਂ ਤਾਂ ਇਹ ਵਿਸ਼ਵਾਸ ਰੱਖਣ ਵੀ ਜੇ ਇਹਨਾਂ ਨੇ ਕਲੀਨ ਚਿੱਟ ਸਹੀ ਦਿੱਤੀ ਹੈ ਤੇ ਫਿਰ ਦਿੱਕਤ ਕੀ ਹੈ, ਨਹੀਂ ਤਾਂ ਆਪਦੀ ਟੀਮ ਨੂੰ ਪ੍ਰੋਪਰ ਕਹਿਣ ਵੀ ਸਹਿਯੋਗ ਕਰੋ। ਮੈਨੂੰ ਇਹ ਲੱਗਦਾ ਹੈ ਮਨਿੰਦਰ ਜੀ ਵੀ ਇਹਨਾਂ ਦੀ ਜਿਹੜੀ ਸਾਰੀ ਟੀਮ ਹੈ ਨਾ MLA ਸਾਹਿਬਾਨ ਦੀ, ਉਹਨਾਂ ਦੇ ਵਿੱਚੋਂ ਹੀ ਮੈਕਸਿਮਮ ਜਿਹੜੇ ਟੈਂਡਰ ਹੈ, ਕੰਟਰੈਕਟ ਹੈ, ਇਹਨਾਂ ਦੇ ਬੰਦਿਆਂ ਕੋਲ ਹੀ ਹੈ।
ਠੀਕ ਹੈ, ਅੱਛਾ ਜੀ।
ਜਿਨ੍ਹਾਂ ਦੀ ਦਿੱਕਤ ਹੋ ਸਕਦਾ ਆ ਰਹੀ ਹੋਵੇ। ਯਾਰ ਏਡੀ ਕਿੱਡੀ ਗੱਲ ਹੈ, ਇਨਵੈਸਟੀਗੇਸ਼ਨ ਦਾ ਪਾਰਟ ਬਣਨਾ ਚਾਹੀਦਾ ਹੈ। ਜੇ ਕੋਈ ਗੱਲ ਹੋ ਰਹੀ ਹੈ, ਜੇ ਕੋਈ ਉੱਤੋਂ ਇਨਕੁਆਇਰੀ ਲੱਗੀ ਹੈ, ਅਸੀਂ ਜਿਸ ਪੋਸਟਾਂ ਤੇ ਬੈਠੇ ਆ ਸਾਨੂੰ ਉਹਦਾ ਸਹਿਯੋਗ ਕਰਨਾ ਚਾਹੀਦਾ ਹੈ, ਨਾ ਕਿ ਉਹਦੇ ਖਿਲਾਫ ਆ ਕੇ ਖੜੇ ਹੋ ਜਾਣਾ ਚਾਹੀਦਾ ਹੈ। ਅਸੀਂ ਤਾਂ ਲੋਕਾਂ ਦੇ ਲਈ ਕੰਮ ਕਰਨ ਦੇ ਲਈ ਹੈ, ਪਬਲਿਕ ਇੰਟਰਸਟ ਦੇ ਵਿੱਚ ਜਿੰਨਾ ਲੋਕਾਂ ਦਾ ਭਲਾ ਹੋ ਸਕਦਾ ਸਾਨੂੰ ਉਹ ਕਰਨਾ ਚਾਹੀਦਾ, ਨਾ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਰੋੜਾ ਬਣਨਾ ਚਾਹੀਦਾ।
ਜੀ। ਤੇ ਇੱਕ ਗੱਲ ਹੋਰ ਹੈ, ਇੱਕ ਤੁਸੀਂ ਪਿਛਲੇ ਦਿਨੀ ਇੱਕ ਸਾਨੂੰ ਡਾਕੂਮੈਂਟ ਵੀ ਦਿਖਾਏ ਸੀ ਕਿ ਜਿਹੜੇ ਵਿਅਕਤੀ ਤੋਂ ਇੱਕ ਚਿੱਟਾ ਫੜਿਆ ਜਾਂਦਾ ਹੈ, ਉਹ ਵਿਅਕਤੀ ਯੂਨੀਵਰਸਿਟੀ ਦੇ ਵਿੱਚ ਡਿਊਟੀ ਵੀ ਕਰ ਰਿਹਾ ਸੀ। ਇਹ ਜਿਹੜੇ ਤੁਸੀਂ ਦਿਖਾਈ ਸੀ ਉਹ ਕੀ ਗੱਲ ਬਿਲਕੁਲ ਸਹੀ ਸੀ?
ਉਹ ਬਿਲਕੁਲ ਸਹੀ ਹੈ ਜੀ। ਉਹਦਾ ਪੀਏ ਦਾ ਨਾਮ ਜਗਮੀਤ ਹੈ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਕਿਹਾ ਵੀ ਚਿੱਟੇ 'ਚ ਫੜਿਆ ਗਿਆ ਹੈ।
ਹਾਂਜੀ।
ਉਹਨੂੰ ਜੌਬ ਜਿਹੜੀ ਹੈਗੀ ਹੈ ਉਹ ਪ੍ਰੋਪਰ ਯੂਨੀਵਰਸਿਟੀ ਨੇ ਦਿੱਤੀ ਹੈ, ਕਿਸ ਕਾਰਨਾਂ ਕਰਕੇ ਦਿੱਤੀ ਹੈ, ਕੰਮ ਉਹ MLA ਸਾਹਿਬਾਨ ਦੇ ਘਰੇ ਕਰਦਾ ਹੈ।
ਠੀਕ ਹੈ, ਮਤਲਬ ਤਨਖਾਹ ਉੱਥੋਂ ਲੈ
ਇਹਦਾ ਵੀ ਜਿਹੜਾ ਜਾਂਚ ਦਾ ਬਹੁਤ ਵੱਡਾ ਵਿਸ਼ਾ ਹੈ। ਇਹਦਾ ਜਿਹੜਾ ਇਹ ਬੰਦਾ ਸਨੀ ਚਿੱਟੇ 'ਚ ਫੜਿਆ ਗਿਆ, ਇਹਦਾ ਸਕਾ ਭਰਾ MLA ਸਾਹਿਬ ਦਾ ਪੀਏ ਹੈ ਵਿਧਾਨ ਸਭਾ ਦੇ ਰਿਕਾਰਡ ਦੇ ਵਿੱਚ ਜਨਾਬ।
ਅੱਛਾ, ਔਨ ਰਿਕਾਰਡ।
ਔਨ ਰਿਕਾਰਡ ਉਹਨਾਂ ਦਾ ਪੀਏ ਹੈ। ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਮੇਰੇ ਹਿਸਾਬ ਨਾਲ ਇਸੇ ਜਾਂਚ ਦੇ ਵਿੱਚ ਬਣਾਉਣਾ ਚਾਹੀਦਾ ਹੈ ਵੀ ਜਿਹੜਾ ਉਹ ਪੀਏ ਹੈ, ਉਹ ਜਦੋਂ ਬਾਹਰ ਪਿਛਲੇ ਸਾਲ ਬਾਹਰ ਚਲਿਆ ਜਾਂਦਾ ਹੈ ਜੀ, ਮੈਨੂੰ ਲੱਗਦਾ ਸ਼ਾਇਦ ਡੌਂਕੀ ਲਾ ਕੇ ਚਲਿਆ ਜਾਂਦਾ, ਇਸ ਦੀ ਇਨਵੈਸਟੀਗੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ। ਉਹ 6 ਮਹੀਨੇ ਬਾਹਰ ਲਾ ਆਉਂਦਾ ਹੈ ਬਾਹਰ ਵੀ ਕਹਿੰਦੇ ਵੀ ਸ਼ਾਇਦ ਉਹ ਪੁਲਿਸ ਦੇ ਘੇਰੇ 'ਚ ਹੀ ਰਹਿੰਦਾ ਹੈ ਤੇ ਉਹਦੀ ਤਨਖਾਹ ਵਿਧਾਨ ਸਭਾ ਤੋਂ ਫੇਰ ਪਈ ਜਾਂਦੀ ਹੈ।
ਜੀ,
ਇਹ ਦੋਨੋਂ ਭਰਾਵਾਂ ਦੇ ਜਿਹੜੇ ਮੈਨੂੰ ਇਹ ਵੀ ਪਤਾ ਲੱਗਿਆ ਮਨਿੰਦਰ ਜੀ, ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਪਰਚਾ ਹੁੰਦਾ ਹੈ, ਕਈ ਗੱਲਾਂ ਬਹੁਤ ਧਿਆਨ ਚ ਆਉਂਦੀਆਂ, ਇਨਵੈਸਟੀਗੇਸ਼ਨ ਦਾ ਪਾਰਟ ਬਣਦੀਆਂ, ਇਹਨਾਂ ਦੇ ਜਿਹੜੇ ਬੈਂਕਾਂ ਦੇ ਖਾਤੇ ਵੀ ਚੈੱਕ ਕਰਨੇ ਬਣਦੇ ਆ ਵੀ ਉਹਨੂੰ ਕੌਣ ਯੂਜ਼ ਕਰਦਾ ਸੀ, ਉਹਦੇ ਵਿੱਚ ਜਿਹੜੀਆਂ ਐਂਟਰੀਆਂ ਆਉਂਦੀਆਂ ਸੀ ਉਹ ਕਿਵੇਂ ਆਉਂਦੀਆਂ ਸੀ। ਮੈਨੂੰ ਲੱਗਦਾ ਨਾ ਮਨਿੰਦਰ ਜੀ, ਕਿਸੇ ਵੀ ਚੀਜ਼ ਦੀ ਜਿਹੜੀ ਜਾਂਚ ਹੈ ਉਹ ਸਾਨੂੰ ਨਿਰਪੱਖ ਹੋ ਕੇ ਕਰਨੀ ਚਾਹੀਦੀ ਹੈ ਤੇ ਕਰਵਾਉਣੀ ਵੀ ਚਾਹੀਦੀ ਹੈ।
ਜੀ।
ਕੱਲ ਤੁਸੀਂ ਦੇਖਿਆ ਹੋਵੇਗਾ ਵੀ ਜਿਹੜੇ ਜਲੰਧਰ ਸੈਂਟਰਲ ਦੇ MLA Arora ਸਾਹਿਬ CM ਸਾਹਿਬ ਨੇ ਪ੍ਰੋਪਰਲੀ ਓਪਨਲੀ ਬਿਆਨ ਦੇ ਕੇ ਕਿਹਾ ਵੀ ਚਾਹੇ ਸਾਡਾ ਹੋਵੇ ਚਾਹੇ ਕਿਸੇ ਹੋਰ ਦਾ, 0% ਟੋਲਰੈਂਸ, ਜ਼ੀਰੋ ਟੋਲਰੈਂਸ ਹੋਵੇਗੀ, ਕੋਈ ਬੰਦਾ ਬਖਸ਼ਿਆ ਨਹੀਂ ਜਾਵੇਗਾ।
ਜੀ,
ਮੈਂ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹਾਂਗਾ ਵੀ ਮੇਰੇ ਹਿਸਾਬ ਨਾਲ ਸਾਨੂੰ ਸਹਿਯੋਗ ਕਰਨਾ ਚਾਹੀਦਾ ਹੈ।
ਅੱਛਾ, ਇੱਕ ਗੱਲ ਮੈਨੂੰ ਹੋਰ ਦੱਸਿਓ ਕਿ ਇੱਕ ਵਿਅਕਤੀ, ਇੱਕ ਤੋਂ ਪਹਿਲਾਂ ਤੁਸੀਂ ਇੱਕ ਖੁਲਾਸਾ ਕੀਤਾ ਸੀ ਕਿ ਉਹ ਵਿਅਕਤੀ ਸਰਕਾਰੀ ਟੀਚਰ ਆ ਪਰ ਰਹਿੰਦਾ MLA ਸਾਹਿਬ ਨਾਲ ਹੈ।
ਹਾਂ, ਕੱਲ ਉਸੇ ਨੇ ਰੌਲਾ ਪਾਇਆ ਜਨਾਬ।
ਕਿਵੇਂ ਉਸਨੇ, ਕਿਵੇਂ ਜੀ?
ਉਹ ਮਾਂ ਦਾ ਪੁੱਤ ਕੱਲ ਕਹਿੰਦੇ ਉਹ ਵੀ ਨਾਲ ਸੀ, ਉਹਦੀ ਡਿਊਟੀ ਇਲੈਕਸ਼ਨ ਸੈੱਲ ਦੇ ਵਿੱਚ ਲੱਗੀ ਹੈ, ਤੁਰਿਆ ਉਹ ਯੂਨੀਵਰਸਿਟੀ ਫਿਰਦਾ ਹੈ ਉਹ ਉੱਥੇ ਬੜਕਾ ਮਾਰੀ ਜਾਂਦਾ।
ਜੀ,
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, 3 ਸਾਲ ਪਹਿਲਾਂ ਉਹ ਵਲੰਟੀਅਰ ਦੇ ਤੌਰ ਤੇ ਉਹਨੂੰ ਪੀਏ ਰੱਖਿਆ ਜਾਂਦਾ ਹੈ ਵਲੰਟੀਅਰ ਦੇ ਤੌਰ ਤੇ ਸੌਰੀ ਸਰਕਾਰੀ ਟੀਚਰ ਰੱਖਿਆ ਜਾਂਦਾ ਹੈ ਰੱਖਣ ਤੋਂ ਬਾਅਦ ਨਾਲ ਦੀ ਨਾਲ ਉਹਦੇ ਆਰਡਰ ਮਿਨਿਸਟਰ ਭੈਣ ਬਲਜੀਤ ਕੌਰ ਦੇ ਨਾਲ ਕਰ ਦਿੱਤੇ ਜਾਂਦੇ ਹੈ ਡੀਓ ਦਫ਼ਤਰ ਦੇ ਵੱਲੋਂ ਜਦੋਂ ਆਰਡਰ ਕਰ ਦਿੱਤੇ ਜਾਂਦੇ ਆ, ਮੈਂ ਉਹ ਵੀ ਉਹਦੀ ਇੱਕ RTI ਤੇ ਕੰਪਲੇਂਟ ਪਾਈ ਹੋਈ ਹੈ, ਉਹਦੀਆਂ ਐਪਲੀਕੇਸ਼ਨਾਂ ਦਿਓ ਜੀ ਜਿਹੜੀ ਮਿਨਿਸਟਰ ਸਾਹਿਬ ਨੇ ਤੁਹਾਨੂੰ ਰਿਕੁਐਸਟ ਕੀਤੀ ਹੈ ਵੀ ਇਹਨੂੰ ਮੇਰੇ ਨਾਲ ਪੀਏ ਲਾਇਆ ਜਾਵੇ, ਕਿਉਂਕਿ ਜਦੋਂ ਵੀ ਕਿਸੇ ਕੈਬਨਿਟ ਮਿਨਿਸਟਰ ਦੇ ਨਾਲ ਬੰਦਾ ਲੱਗਦਾ ਨਾ ਮਨਿੰਦਰ ਜੀ, ਉਹਨੂੰ ਪ੍ਰੋਪਰਲੀ ਇੱਕ ਲੈਟਰ ਮੈਡਮ ਜਾਂ ਕੈਬਨਿਟ ਮਿਨਿਸਟਰ ਦੇਣਗੇ, ਉਹਦੇ ਤੇ ਕਾਰਵਾਈ ਹੋਊਗੀ, ਉਹਦੀ ਇਨਵੈਸਟੀਗੇਸ਼ਨ ਹੋਊਗੀ, ਉਹਦੀ ਪੁਲਿਸ ਕਲੀਅਰੈਂਸ ਆਊਗੀ, ਉਹਦਾ ਮੈਡੀਕਲ ਟੈਸਟ ਹੋਊਗਾ, ਡੋਪ ਟੈਸਟ ਹੋਊਗਾ, ਉਸ ਤੋਂ ਬਾਅਦ ਉਹਨੂੰ ਜੁਆਇਨ ਕਰਾਇਆ ਜਾਊਗਾ।
ਜੀ, ਜੀ। ਜੀ, ਜੀ। ਜੀ,
ਚਲੋ 1.25 ਸਾਲ ਇਹ ਉਹਨਾਂ ਨਾਲ ਰਹਿੰਦਾ ਹੈ, 7 ਦਸੰਬਰ ਨੂੰ ਇਹ ਉੱਥੋਂ ਰਿਲੀਵ ਹੁੰਦਾ ਹੈ
ਜੀ,
ਦੁਪਹਿਰੇ ਰਿਲੀਵ ਹੁੰਦਾ ਤੇ ਦੁਪਹਿਰੇ ਹੀ ਗੁਰਦਿੱਤ ਸਿੰਘ ਸੇਖੋਂ ਜੀ MLA ਸਾਹਿਬ ਇਹਨੂੰ ਦੁਬਾਰਾ ਆਪਦੇ ਨਾਲ ਪੀਏ ਜੋੜ ਲੈਂਦੇ ਆ ਵੀ ਮੈਨੂੰ ਜੀ ਸਰਕਾਰੀ ਕੰਮਾਂ ਦੇ ਲਈ ਲੋੜ ਬੜੀ ਰਹਿੰਦੀ ਹੈ।
ਹੂੰ।
ਉਹ ਵੀ ਹਜੇ ਪਾਰਟ ਆਫ the inquiry ਵਿੱਚ ਹੀ ਹੈ, ਪਰ ਮੈਨੂੰ ਲੱਗਦਾ ਵੀ ਜਾਂ ਤਾਂ ਨਾ ਬੇਸਿਕਲੀ ਵੀ ਇਹ ਚੀਜ਼ਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ ਤੇ MLA ਸਾਹਿਬ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਵਾਸਤੇ ਸਾਥ ਦੇਣਾ ਚਾਹੀਦਾ, ਇਹਦਾ ਵਿਰੋਧ ਨਹੀਂ ਕਰਨਾ ਚਾਹੀਦਾ।
ਅੱਛਾ, ਕੱਲ ਮਤਲਬ ਇੱਕ ਤੁਹਾਡਾ ਚਲੋ ਤਜਰਬਾ ਲੰਮੇ ਸਮੇਂ ਤੋਂ, ਤੁਸੀਂ ਖੁਦ ਤੁਸੀਂ ਆਮ ਆਦਮੀ ਪਾਰਟੀ ਦੇ ਇੱਕ ਸੀਨੀਅਰ ਜਿਹੜੇ ਅਹੁਦੇਦਾਰ ਹੋ, ਮਤਲਬ ਵੀ ਯੂਨੀਵਰਸਿਟੀ ਦੇ ਵਿੱਚ MLA ਸਾਹਿਬ ਦਾ ਜਾਣਾ ਜਾਂ MLA ਸਾਹਿਬ ਦਾ ਕੋਈ ਹੁੰਦਾ ਲੈਣਾ ਦੇਣਾ ਯੂਨੀਵਰਸਿਟੀ ਦੇ ਨਾਲ?
ਦੇਖੋ, ਮਾਨਯੋਗ CM ਸਾਹਿਬ ਨੇ, ਸਾਡੀ ਸਰਕਾਰ ਨੇ MLA ਸਾਹਿਬ ਨੂੰ ਇੱਕ ਮੈਂਬਰ ਬਣਾਇਆ ਮੈਂਬਰ ਦਾ ਕੀ ਕੰਮ ਹੈ?
ਜੀ।
ਮੈਂਬਰ ਦਾ ਕੰਮ ਹੈ ਬੋਰਡ ਆਫ ਜਿਹੜੀ ਕਮੇਟੀ ਬਣੀ ਵੀ ਹੈ, ਜਦੋਂ ਕੋਈ ਵੀ ਮਤੇ ਪਾਸ ਹੋਣਗੇ ਉਹਦੇ ਵਿੱਚ ਜਾਣਾ।
ਜੀ।
ਮੈਡੀਕਲ ਦੀ ਜਿਹੜੀ ਸਰਕਾਰ ਵੱਲੋਂ 2 ਮੈਂਬਰ ਲਾਏ ਗਏ ਹੈ, ਉਹ ਮੇਨਲੀ ਲਾਏ ਜਾਂਦੇ ਆ ਤਾਂ ਕਿ ਮੈਡੀਕਲ ਹਸਪੀਟਲ ਦੇ ਵਿੱਚ ਗਰੀਬਾਂ ਨੂੰ, ਲੋਕਾਂ ਨੂੰ ਇਲਾਜ ਦੇ ਤਹਿਤ ਕੋਈ ਦਿੱਕਤ ਆ ਰਹੀ ਹੈ ਤਾਂ ਉਹਦਾ ਹੱਲ ਕਰਾਉਣਾ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ, ਜੀ।
ਬਟ ਇਹ ਜ਼ਿੰਮੇਵਾਰੀਆਂ ਨਹੀਂ ਬਣਦੀਆਂ ਵੀ ਡੇਲੀ ਉੱਥੇ ਜਾ ਕੇ ਆਪਾਂ ਬੈਠੇ ਰਹੀਏ ਹਸਪਤਾਲ ਆਪਾਂ ਜਾਈਏ ਨਾ, ਯੂਨੀਵਰਸਿਟੀ ਜਾ ਕੇ ਬੈਠੇ ਰਹੀਏ, ਇਹ ਚੀਜ਼ਾਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ।
ਜੀ,
ਮੈਂ ਪਿਛਲੇ ਦਿਨਾਂ ਦੀ 3-4 ਦਿਨ ਪਹਿਲਾਂ ਦੀ ਮਨਿੰਦਰ ਜੀ ਤੁਹਾਨੂੰ ਇੱਕ ਗੱਲ ਮੈਡੀਕਲ ਹਸਪੀਟਲ ਦੀ ਦੱਸਣਾ ਚਾਹੂੰਗਾ। ਮੇਰਾ ਇੱਕ ਦੋਸਤ ਹੈ ਸੋਨੂ ਭੁੱਲਰ, ਭਰਾਵਾਂ ਵਰਗਾ ਦੋਸਤ ਹੈ, ਉਹਦੀ ਮਾਤਾ ਸਵੇਰੇ ਜੋਤ ਲਾਉਣ ਲੱਗੇ ਤੇ ਉਹਨਾਂ ਨੂੰ ਅੱਗ ਪੈ ਗਈ ਬਰਨ ਹੋ ਗਏ ਵਿਚਾਰੇ ਜ਼ਿਆਦਾ, ਉਹ ਲੈ ਗਏ ਨਾਲ ਦੀ ਨਾਲ ਮੈਡੀਕਲ ਹਸਪੀਟਲ ਦੇ ਵਿੱਚ।
ਜੀ। ਜੀ। ਜੀ।
ਮੈਂ ਵੀ ਬੜੀ ਕੋਸ਼ਿਸ਼ ਕੀਤੀ, 1 ਘੰਟਾ ਵਿਚਾਰੇ ਤੜਪੀ ਗਏ, ਕੋਈ ਬੰਦਾ ਨਹੀਂ ਆਇਆ।
ਜੀ।
ਕਿਸੇ ਬੰਦੇ ਨੇ ਉਹਨਾਂ ਦੇ ਜਲੇ ਹੋਏ ਤੇ ਜਿਹੜੀ ਉਹ ਟਿਊਬ ਹੁੰਦੀ ਹੈ ਨਾ ਜਲੇ ਤੇ ਲਾਉਣ ਵਾਸਤੇ, ਉਹ ਵੀ ਤੱਕ ਨਹੀਂ ਲਾਈ।
ਜੀ ਜੀ ਜੀ।
ਤੇ ਫਿਰ ਅਸੀਂ ਕੀ ਚਾਹੁੰਦੇ ਆ ਜੀ? ਸਾਡੇ ਜਿਹੜੇ ਲੋਕ 50 ਕਿਲੋਮੀਟਰ 70 ਕਿਲੋਮੀਟਰ ਦੇ ਅਰਾਊਂਡ ਦੇ ਲੋਕ ਹੈ, ਉਹ ਵੀਰੇ ਉਹ ਜੇ ਸਭ ਤੋਂ ਪਹਿਲਾਂ ਸਾਡੀ ਰੀੜ੍ਹ ਦੀ ਹੱਡੀ ਹੈ ਮੈਡੀਕਲ ਹਸਪੀਟਲ।
ਹੂੰ। ਜੀ।
ਜੇ ਲੋਕਾਂ ਨੂੰ 24 ਘੰਟੇ ਐਮਰਜੈਂਸੀ ਦੀ ਲੋੜ ਪੈਂਦੀ ਹੈ ਨਾ ਜੀ, ਤੇ ਉਹ ਭੱਜਦੇ ਐ ਐਮਰਜੈਂਸੀ ਵੱਲ, ਮੈਡੀਕਲ ਹਸਪੀਟਲ ਵੱਲ।
ਜੀ।
ਜੇ ਉਹਨਾਂ ਲੋਕਾਂ ਨੂੰ ਉੱਥੇ ਵਿਚਾਰੇ ਨੂੰ ਇਲਾਜ ਹੀ ਨਹੀਂ ਮਿਲਦਾ ਤਾਂ ਕਿੰਨਾ ਦਿਲ ਟੁੱਟਦਾ ਹੋਏਗਾ ਜੀ ਉਹਨਾਂ ਦਾ, ਕੀ ਉਹਨਾਂ ਤੇ ਬੀਤਦੀ ਹੋਏਗੀ।
ਜੀ। ਹੂੰ। ਜੀ।
ਇਹ ਚੀਜ਼ਾਂ ਸਾਰੀਆਂ ਸੁਧਾਰ ਵਾਸਤੇ ਪਬਲਿਕ ਇੰਟਰਸਟ ਦੇ ਵਿੱਚ ਮੈਂ ਪਿਛਲੇ 5-6 ਮਹੀਨਿਆਂ ਤੋਂ ਇਸ ਗੱਲ ਦੇ ਲਈ ਲੋਕਾਂ ਦੇ ਲਈ, ਮੇਰਾ ਕੋਈ ਆਪਦਾ ਸਵਾਰਥ ਨਹੀਂ ਹੈ ਜੀ।
ਜੀ। ਜੀ।
ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਮਨਿੰਦਰ ਜੀ ਵੀ ਮੈਨੂੰ ਕਿੰਨੇ ਇਹਨਾਂ ਨੇ ਆਫਰਾਂ ਦਿੱਤੀਆਂ ਹੋਣੀਆਂ ਵੀ ਯਾਰ ਤੂੰ ਨਾ ਦੇ, ਨਾ ਦਰਖਾਸਤਾਂ ਦੇ, ਇਹਨੂੰ ਨਿਬੇੜ ਦੇ ਯਾਰ, ਇਹਨੂੰ ਖਤਮ ਕਰ ਦੇ ਯਾਰ, ਕਿੰਨੇ ਬੰਦੇ ਇਹਨਾਂ ਨੇ ਭੇਜੇ ਹੋਣੇ ਆ।
ਜੀ। ਜੀ। ਜੀ।
ਵੀਰੇ ਮੈਂ ਲੋਕਾਂ ਦੇ ਲਈ ਜਦੋਂ ਮੈਂ ਉੱਥੇ ਜਾ ਕੇ ਨਾ ਦੇਖਦਾ ਆ ਵੀ ਕੀ ਉੱਥੇ ਮੈਡੀਕਲ ਹਸਪੀਟਲ ਦੇ ਹਾਲਾਤ ਹੈ।
ਜੀ।
ਤੁਸੀਂ ਪੈਸੇ ਖਾਣੇ ਆ ਖਾ ਲਓ ਯਾਰ, ਪਰ ਲੋਕਾਂ ਨੂੰ ਤਾਂ ਯਾਰ ਉਹਨਾਂ ਦੀ ਵਿਚਾਰੀ ਬਣਦੀ ਸਿਹਤ ਵਾਸਤੇ ਸਹੂਲਤਾਂ ਦਿਓ।
ਹੂੰ।
ਇਹਨਾਂ ਦੇ ਤਾਂ ETP STP ਦੇ ਉਹ ਸੈਂਪਲ ਪਾਸ ਹੋਏ ਵੇ ਐ ਜਿਹੜੀਆਂ ਮਸ਼ੀਨਰੀ ਲੱਗੀ ਤੱਕ ਨਹੀਂ ਸੀ।
ਜੀ। ਜੀ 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 ਜੀ।
ਇਹ ਹੁਣ ਲਾਸਟ ਮੈਂ 3 ਸੈਂਪਲਾਂ ਦੀਆਂ ਰਿਪੋਰਟਾਂ ਮੰਗਾਈਆਂ ਮਹਿੰਦਰ ਜੀ।
ਜੀ।
ਉਹ ਤਿੰਨੇ ਸੈਂਪਲਾਂ ਚੋਂ ਇੱਕ ਸੈਂਪਲ ਕੱਲਾ ਫੇਲ ਹੈ ਜਿਹੜਾ ਔਨ ਰੀਸੈਂਟ ਵਾਲਾ ਹੈ। ਉਦੋਂ ਪਿਛਲੇ ਸੈਂਪਲ 100% ਪਾਸ ਆਏ ਹੈ, ਜਦੋਂ ਕਿ ਮਸ਼ੀਨਰੀ ਨਹੀਂ ਲੱਗੀ ਸੀ।
ਜੀ। ਜੀ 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 ਜੀ।
ਤੇ ਇਹ ਪਹਿਲਾ ਹਸਪੀਟਲ ਹੈ ਜਦੋਂ ਸੈਂਪਲ ਫੇਲ ਹੋਣ ਤੋਂ ਬਾਅਦ ਕੋਈ ਇਹਨੂੰ ਫਾਈਨ ਨਹੀਂ ਕੀਤਾ ਜਾਂਦਾ। ਉਹਦੇ ਵੀ ਬੜੇ ਰੀਜ਼ਨ ਹੈ।
ਜੀ।
ਇਸੇ ਤਰ੍ਹਾਂ ਦਾ ਇਹ ਸਾਡਾ 1200 ਬੈੱਡ ਦਾ ਹਸਪੀਟਲ ਹੈ, ਜਿਹੜਾ ਆਪਣਾ ਆਦੇਸ਼ ਹਸਪੀਟਲ ਹੈ ਨਾ ਜੀ, ਇਸੇ ਤਰ੍ਹਾਂ ਦਾ ਕੇਸ ਉੱਥੇ ਹੋਇਆ ਸੀ, ਉਹਨਾਂ ਨੂੰ 2 ਕਰੋੜ ਰੁਪਏ ਦੇ ਕਰੀਬ ਲਗਭਗ ਫਾਈਨ ਕੀਤਾ ਗਿਆ ਸੀ।
ਜੀ। ਜੀ।
ਮੈਂ ਇਹ ਨਹੀਂ ਕਹਿੰਦਾ ਵੀ ਸਰਕਾਰ ਨੂੰ ਨੁਕਸਾਨ ਪਹੁੰਚਾਇਆ ਜਾਣਾ ਚਾਹੀਦਾ, ਪਰ ਇਹਨਾਂ ਲੋਕਾਂ ਨੂੰ ਅਕਲ ਆਉਣੀ ਚਾਹੀਦੀ ਹੈ ਵੀ ਭਾਈ ਅਸੀਂ ਜਿਹੜੇ ਅਹੁਦਿਆਂ ਤੇ ਬੈਠੇ ਹਾਂ, ਸਾਨੂੰ ਉਹਦੀ ਤਨਖਾਹ ਵੀ ਸਰਕਾਰ ਦਿੰਦੀ ਹੈ ਤੇ ਸਾਨੂੰ ਉਹਦੇ ਲਈ ਕੰਮ ਵੀ ਕਰਨੇ ਚਾਹੀਦੇ ਆ।
ਜੀ। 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 ਕਹਿੰਦੇ ਉੱਥੇ ਚਰਚਾ ਦੇ ਵਿੱਚ ਤੁਹਾਡਾ ਵੀ ਜ਼ਿਕਰ ਆਇਆ ਵੀ ਜਿਹੜੇ ਬੰਦੇ ਪਿੱਛੇ ਤੁਸੀਂ ਫਿਰਦੇ ਹੋ ਉਹਦੀ ਵੀ ਜਾਂਚ ਕਰੋ, ਇਹ ਵੀ ਇੱਕ ਗੱਲ ਚੱਲੀ ਕਹਿੰਦੇ ਉੱਥੇ ਜੀ ਕੋਈ।
ਕਿਹੜੇ ਬੰਦੇ ਪਿੱਛੇ ਫਿਰਦਾ ਜੀ? ਮੈਂ ਤਾਂ ਉਹਨਾਂ ਨੂੰ 10 ਵਾਰੀ ਪੁੱਛ ਚੁੱਕਾ ਸੋਸ਼ਲ ਮੀਡੀਆ ਤੇ, ਭਰਾਵੋ ਦੱਸੋ ਕਿਹੜੇ ਬੰਦੇ ਪਿੱਛੇ ਮੈਂ ਫਿਰਦਾ ਹੈ, ਉਹ ਮੈਨੂੰ ਦੱਸ ਤਾਂ ਦਿਓ।
ਮਤਲਬ ਕਿ ਹਾਂ। ਹੂੰ।
ਜੇ ਮੈਂ ਉਹਨੂੰ ਮੈਨੂੰ ਖੁਦ ਨਹੀਂ ਪਤਾ ਵੀਰੇ, ਮੈਨੂੰ ਖੁਦ ਹੀ ਦੱਸ ਦਿਓ, ਤੁਸੀਂ ਉਹੀ ਪੁੱਛ ਕੇ ਦੱਸ ਦਿਓ ਤੇ ਮੈਂ ਉਹਦੇ ਕਲੈਰੀਫਿਕੇਸ਼ਨ ਦੇ ਦੂੰਗਾ।
ਜੀ। ਜੀ। ਤੁਸੀਂ ਸ਼ਿਕਾਇਤ ਕੀਤੀ ਸੀ ਮਾਣਯੋਗ CM ਸਾਹਿਬ ਨੂੰ ਜੀ ਇਸ ਵਿਸ਼ੇ ਤੇ?
ਮਾਨਯੋਗ CM ਸਾਹਿਬ ਨੂੰ ਜੀ।
ਠੀਕ ਹੈ, ਇਹ CM ਸਾਹਿਬ ਵੱਲੋਂ ਇਹ ਵਿਜੀਲੈਂਸ ਨੂੰ ਦਿੱਤਾ ਗਿਆ ਕੇਸ।
ਇਹ CM ਸਾਹਿਬ ਨੇ ਪ੍ਰੋਪਰਲੀ ਸਿਸਟਮ ਦੇ ਥਰੂ ਵਿਜੀਲੈਂਸ ਨੂੰ ਜਾਂਚ ਦਾ ਪ੍ਰੋਪਰਲੀ ਟਾਈਮ ਬਾਉਂਡਿੰਗ ਇਹ ਦਿੱਤਾ ਗਿਆ ਵੀ ਇੰਨੇ ਟਾਈਮ ਦੇ ਵਿੱਚ ਇਹ ਜਾਂਚ ਪੂਰੀ ਕਰਕੇ ਇਨਵੈਸਟੀਗੇਸ਼ਨ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਕਰੋ।
ਹੂੰ। ਤੁਹਾਨੂੰ ਹੁਣ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ MLA ਉੱਥੇ ਗਏ, ਉੱਥੇ ਰੌਲਾ ਪਿਆ ਸਾਰਾ ਕੁਝ, ਵੀ ਇਹ ਹੁਣ ਜਾਂਚ ਫੇਅਰ ਹੋ ਸਕੂਗੀ?
ਜਨਾਬ ਸਾਡੇ CM ਸਾਹਿਬ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀਆਂ ਸਿੱਧੀਆਂ ਇੰਸਟਰਕਸ਼ਨਸ ਹੈ ਜ਼ੀਰੋ ਟੋਲਰੈਂਸ ਦੀ, ਭਾਵੇਂ ਕੋਈ ਹੋਵੇ।
ਜੀ, ਜੀ ਜੀ।
ਤੁਸੀਂ ਇਹ ਗੱਲ ਦੇਖੋ, ਕੱਲ ਇੱਕ MLA ਸਾਹਿਬਾਨ ਜਲੰਧਰ ਤੋਂ
ਜੀ,
ਜੋ ਉਹਨਾਂ ਨੇ ਕੀਤਾ ਉਹ ਭਰਿਆ ਜੋ ਬੀਜਾਂਗੇ ਉਹ ਸਾਨੂੰ ਵੱਢਣਾ ਪਊਗਾ ਜਨਾਬ, ਇਹ ਗੱਲ ਕਲੀਅਰ ਹੈ, ਸਾਡੀ ਹਾਈ ਅਥਾਰਟੀ ਟੀਮ ਵੱਲੋਂ, ਸਾਡੇ CM ਸਾਹਿਬ ਵੱਲੋਂ, ਸਾਡੇ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਜਮਾਂ ਕਲੀਅਰ ਗੱਲ ਹੈ।
ਜੀ, ਜੀ। ਕੀ ਤੁਸੀਂ ਹੁਣ ਅਗਲੀ ਐਪਲੀਕੇਸ਼ਨ ਪਾਓਗੇ ਵੀ ਜਿਹੜੇ ਉਸ ਸਮੇਂ ਦੇ, ਜਿਸ ਸਮੇਂ ਵਿਧਾਇਕ ਉੱਥੇ ਪਹੁੰਚਦੇ ਆ, ਗੱਲਬਾਤ ਕਰਦੇ ਆ, ਸਾਰਾ ਕਰਦੇ ਆ, ਉਹ ਉਸ ਸਮੇਂ ਦੀ ਰਿਕਾਰਡਿੰਗ ਜਿਹੜੀ ਆ ਉਹ ਰੱਖੀ ਜਾਵੇ, ਮਤਲਬ ਇਸ ਸੰਬੰਧੀ ਵੀ ਕੁਝ ਪਾਓਗੇ?
ਮੈਂ 101% ਲਿਖ ਕੇ ਪਾਉਂਗਾ ਸਾਰੀਆਂ ਗੱਲਾਂ, ਤੇ ਮੈਂ ਆਪਦੇ ਲੋਕਾਂ ਨਾਲ ਇਹ ਵਾਅਦਾ ਕਰਦਾ, ਜੇ ਝਾੜੂ ਚੱਕਿਆ ਤੇ ਝਾੜੂ ਸਹੀ ਫੇਰੂੰਗਾ ਵੀ,
ਭਾਵੇਂ ਆਪਣਾ ਹੀ ਹੋਵੇ ਕੋਈ,
ਭਾਵੇਂ ਆਪਣਾ ਹੀ ਹੋਵੇ ਕੋਈ, ਕੋਈ ਹੋਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।